ਭਾਈ ਗੁਰੂ ਜੀ ਦਾ ਖਾਲਸਾ ਭਾਈ ਗੁਰੂ ਜੀ ਦੀ ਫਤਿਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਅਸੀਂ ਸਾਰੇ ਸਮੁੱਚੇ ਪੰਥਦਰਦੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹਤਾਸ਼ੀਆਂ ਨੂੰ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਸਨਮਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 18 ਤਰੀਕ ਨੂੰ ਅਕਾਲ ਤਖਤ ਸਾਹਿਬ ਨੂੰ ਅਰਦਾਸ ਕਰਕੇ 11 ਵਜੇ ਸ੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਆਰੰਭ ਕੀਤਾ ਜਾ ਰਿਹਾ ਹੈ ਸੋ ਸਮੂਹੇ ਹੀ ਪੰਜਾਬੀਆਂ ਨੂੰ ਅਤੇ ਅਕਾਲੀ ਦਲ ਦੇ ਪਰਿਵਾਰਾਂ ਨੂੰ ਸਾਰੇ ਹੀ ਪੰਥਕ ਸੇਵਾਦਾਰਾਂ ਨੂੰ ਸੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਵਿੱਚ ਅਕਾਲ ਤਖਤ ਸਾਹਿਬ ਵਿਖੇ 18 ਤਰੀਕ ਦਿਨ ਮੰਗਲਵਾਰ ਨੂੰ 11 ਵਜੇ ਪਹੁੰਚੋ ਤਾਕੀ ਆਪਾਂ ਦਾਸ ਕਰਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਓਟ ਆਸਰਾ ਲੈ ਕੇ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ ਤੇ ਆਪਾਂ ਭਰਤੀ ਨੂੰ ਅਰੰਭ ਕਰ ਸਕੀਏ ਇਹ ਭਰਤੀ ਬੜੀ ਪਾਰਦਰਸ਼ਤਾ ਨਾਲ ਕੀਤੀ ਜਾਵੇਗੀ ਬਹੁਤ ਜਾਇਜ਼ ਅਤੇ ਸਹੀ ਹੋਵੇਗੀ ਜਿਸ ਭਰਤੀ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਨ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਹੈ ਇਸ ਭੱਤੀ ਦੇ ਨਾਲ ਪੰਥ ਨੂੰ ਇਕੱਠਾ ਕਰਨ ਦਾ ਵੀ ਇੱਕ ਰਾਹ ਬਣੂਗਾ ਪੰਥ ਵਿੱਚ ਇਕਤਾ ਹੋਵੇਗੀ ਅਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਅਕਾਲੀ ਦਲ ਦੇ ਕਾਦਰ ਨੂੰ ਅਕਾਲੀ ਦਲ ਦੇ ਰੈਂਕ ਐਂਡ ਫਾਇਲ ਨੂੰ ਤੇ ਪੰਜਾਬ ਦੇ ਹਰ ਵਰਗ ਨੂੰ ਹਰ ਭਾਈਚਾਰੇ ਨੂੰ ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਸਮਾਜ ਨੂੰ ਕਿ ਇਸ ਭੱਤੀ ਮਹਿੰਮ ਵਿੱਚ ਹਿੱਸਾ ਲਾਓ ਤੇ ਇਸ ਲਹਿਰ ਨੂੰ ਆਪਾਂ ਮਜ਼ਬੂਤ ਕਰੀਏ ਇਹ ਭਰਤੀ ਜਿਹੜੀ ਹੁਣ ਜਾਰੀ ਹੈ ਪੰਜਾਬ ਦੇ ਭਲੇ ਵਾਸਤੇ ਇਹ ਕਾਰਜ ਅਕਾਲ ਤਖਤ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ ਜਿਸ ਦਾ ਕਿਸਾਨੂੰ ਹੁਕਮ ਹੋਇਆ ਸੀਗਾ ਸੰਸਮਾਨ ਵੱਲੋਂ 2 ਦਸੰਬਰ ਨੂੰ ਅਤੇ ਇਸ ਭਰਤੀ ਨੇ ਨਵੀਂ ਲੀਡਰਸ਼ਿਪ ਨੂੰ ਉਭਾਰਨਾ ਹੈ ਅਤੇ ਪੰਜਾਬ ਦੇ ਉਜਵਲ ਭਵਿਕਵਲ ਆਪਾਂ ਸਭ ਨੇ ਆਪਣਾ ਯੋਗਦਾਨ ਪਾਉਣਾ ਹੈ ਸੋਛ ਲਈ ਮੈਂ ਸਮੂਚੀ ਭਰਤੀ ਕਮੇਟੀ ਵੱਲੋਂ ਆਪਣੇ ਸਾਥੀਆਂ ਵੱਲੋਂ ਸਾਰੇ ਪੰਜਾਬੀਆਂ ਨੂੰ ਅਤੇ ਪੰਥ ਦੇ پیرੋਕਾਰਾਂ ਨੂੰ ਅਕਾਲੀ ਦਰਬਾਰ ਦੇ ਸੇਵਾਦਾਰਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਹਮ ਹਮ ਆ ਕੇ 18 ਤਰੀਕ ਨੂੰ ਕਾਲ ਤੱਕ ਸਭ ਕੇ 11 ਵਜੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ